ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ, ਕਿਹੜੇ ਸਬੰਧ 'ਚ ਰੱਖੀ ਆਪਣੀ ਮੀਟਿੰਗ?
ਅੱਜ ਅਸੀਂ ਅ, ਜਿਹੜੇ ਆਉਣ ਵਾਲੇ ਕਾਰਪੋਰੇਸ਼ਨ ਦੇ ਇਲੈਕਸ਼ਨ ਇੱਕੀ ਤਰੀਕ ਨੂੰ ਆ ਰਹੇ, ਉਸ ਸੰਬੰਧ ਦੇ ਵਿੱਚ ਅਸੀਂ ਆਹ ਮੀਟਿੰਗ ਆਪਣੀ ਰੱਖੀ ਹੋਈ ਹੈ, ਇੱਕ ਪ੍ਰੈਸ ਕਾਨਫਰੰਸ, ਜਿਸ ਦੇ ਵਿੱਚ ਜਿੱਦਾਂ ਸਾਰੇ ਅ, ਫਗਵਾੜੇ ਨੂੰ ਪਤਾ, ਜਿਹੜਾ ਬੀਐਸਪੀ ਤੇ ਕਾਂਗਰਸ ਦਾ ਆਪਸ ਵਿੱਚ ਸਮਝੌਤਾ ਹੈਗਾ। ਅਸੀਂ ਇਹ ਜਿਹੜਾ ਇਲੈਕਸ਼ਨ ਹੈਗੇ ਆ, ਇਹ ਇਕੱਠੇ ਮਿਲ ਕੇ ਲੜ ਰਹੇ ਆ, ਜਿਹਦੇ ਵਿੱਚ ਜਿੱਦਾਂ ਅ, ਸਾਰਿਆਂ ਨੂੰ ਪਤਾ ਹੈ, ਇਹ ਇਲੈਕਸ਼ਨ ਭ੍ਰਸ਼ਟਾਚਾਰ, ਜਿਹੜੀ ਕਰਪਸ਼ਨ, ਜਿਹੜੀ ਸੰਵਿਧਾਨ ਦੀ ਲੜਾਈ ਦੇ ਅਗੇਂਸਟ ਲੜ ਰਹੇ ਹਾਂ ਅਸੀਂ ਸਾਰੇ ਜਣੇ, ਕਿਉਂਕਿ ਬੀ ਬੀਐਸਪੀ ਦੀ ਤੇ ਕਾਂਗਰਸ ਦੀ ਜਿਹੜੀ ਵਿਚਾਰਧਾਰਾ ਇੱਕੋ ਜਿਹੀ ਆ। ਇਸ ਕਰਕੇ ਦੋਨਾਂ ਪਾਰਟੀਆਂ ਨੇ ਲੋਕਲ ਲੈਵਲ ਤੇ ਇਹ ਚੀਜ਼ ਨੂੰ ਮਹਿਸੂਸ ਕੀਤਾ ਵੀ ਅਸੀਂ ਇਹ ਜਿਹੜਾ ਇਲੈਕਸ਼ਨ ਹੈਗਾ ਇਕੱਠੇ ਮਿਲ ਕੇ ਲੜੀਏ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਬੀਐਸਪੀ ਤੇ ਕੌ- ਕਾਂਗਰਸ ਦੀ ਮਿਲ ਕੇ ਜਿਹੜੀ ਹੈਗੀ ਆ ਕਾਰਪੋਰੇਸ਼ਨ ਬਣੇ ਤੇ ਬੀਐਸਪੀ ਤੇ ਕਾਂਗਰਸ ਦਾ ਮੇਅਰ ਬਣੇ। ਉਸ ਸੰਬੰਧ ਦੇ ਵਿੱਚ ਇਹ ਮੀਟਿੰਗ ਰੱਖ ਰਹੇ ਆ। ਦੂਸਰੀ ਗੱਲ ਇਹ ਸੀ ਵੀ ਮੈਂ ਇਹ ਕਹਿਣਾ ਚਾਹੁੰਦਾ ਵੀ ਜਿੱਥੇ ਬੀਐਸਪੀ ਦਾ ਕੈਂਡੀਡੇਟ ਖੜਾ ਵਾ, ਸਾਡਾ ਕਾਂਗਰਸ ਦਾ ਜੇ ਕੋਈ ਬੰਦਾ ਉਹਦਾ ਵਿਰੋਧ ਕਰਦਾ ਜਾਂ ਉਹਨਾਂ ਨੇ ਆਜ਼ਾਦ ਪੇਪਰ ਭਰੇ ਹੈਗੇ ਆ, ਉਹ ਪੇਪਰ ਕੱਲ੍ਹ ਤੱਕ ਆਪਣੇ ਵਾਪਸ ਲੈ ਲੈਣ, ਨਹੀਂ ਤਾਂ ਸਾਨੂੰ ਮਜਬੂਰਨ ਉਹਨਾਂ ਜਿਹੜੇ ਕੈਂਡੀਡੇਟ ਹੈਗੇ ਆ ਉਹਨਾਂ ਤੇ ਸਾਨੂੰ ਹਾਰਡ ਸਟੈਪ ਚੁੱਕਣਾ ਪਊਗਾ, ਕਿਉਂਕਿ ਇਹ ਜਿਹੜਾ ਸਾਡਾ ਅ, ਸਮਝੌਤਾ ਹੋਇਆ, ਅਸੀਂ ਕਿਸੇ ਵੀ ਕੀਮਤ ਤੇ ਤੋੜਨਾ ਨਹੀਂ ਚਾਹੁੰਦੇ। ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਸਮਝੌਤਾ ਸਾਡਾ ਇਹ ਇੱਦਾਂ ਹੀ ਨਹੁੰ ਤੇ ਮਾਸ ਵਰਗਾ ਬਣਿਆ ਰਵੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਚਾਹੇ ਕੋਈ ਪੰਚਾਇਤੀ ਇਲੈਕਸ਼ਨ ਹੋਣ ਜਾਂ ਕੋਈ ਵੀ ਹੋਵੇ, ਆਪਣੇ ਲੋਕਲ ਲੈਵਲ ਤੇ ਅਸੀਂ ਇਹ ਜਿਹੜਾ ਸਮਝੌਤੇ ਨੂੰ ਇੱਦਾਂ ਹੀ ਕਾਇਮ ਰੱਖੀਏ। ਤੇ ਅਸੀਂ ਇਹ ਨਹੀਂ ਚਾਹੁੰਦੇ ਕੋਈ ਸ਼ਰਾਰਤੀ ਅਨਸਰ ਕੋਈ ਆਜ਼ਾਦ ਖੜਾ ਹੋ ਕੇ ਜਾਂ ਸਾਡੇ ਕੋਈ ਕੈਂਡੀਡੇਟ ਨੂੰ ਹਰਾ ਰਹੇ ਆ ਜਾਂ ਕੁਝ ਕਰ ਰਿਹਾ ਜਾ ਸਕਦਾ, ਉਹ ਚਾਹੇ ਬੀਐਸਪੀ ਦਾ ਕੈਂਡੀਡੇਟ ਹੋਵੇ, ਚਾਹੇ ਉਹ ਕਾਂਗਰਸ ਦਾ ਕੈਂਡੀਡੇਟ ਹੋਵੇ, ਉਹ ਤੇ ਜਿਹੜਾ ਆਜ਼ਾਦ ਲੜ ਰਿਹਾ ਵਾ ਉਹ ਤੇ ਹਾਰਡ ਸਟੈਪ ਲਿਆ ਜਾਊਗਾ।
ਸੀਟਾਂ ਤੇ ਬਹੁਜਨ ਸਮਾਜ ਪਾਰਟੀ ਔਰ ਬਾਕੀ ਦੀਆਂ ਤਰਤਾਲੀ ਤਰਤਾਲੀ ਸੀਟਾਂ ਤੇ ਕਾਂਗਰਸ ਚੋਣ ਲੜ ਰਹੀ ਹੈ। ਸਾਡਾ ਸਾਂਝਾ ਏਜੰਡਾ ਇਹੀ ਆ ਕਿ ਸ਼ਹਿਰ ਦੇ ਵਿੱਚ ਜੋ ਅੱਜ ਸਰਕਾਰ ਦਾ ਫੇਲਿਅਰ ਹੈਗਾ, ਜਿਵੇਂ ਕਿ ਭ੍ਰਿਸ਼ਟਾਚਾਰ ਜਿਹੜਾ ਹੈਗਾ ਉਹ ਅੱਜ ਸਾਰੇ ਦਫ਼ਤਰਾਂ ਦੇ ਵਿੱਚ ਜ਼ੋਰਾਂ ਤੇ ਹੈ। ਦੂਸਰਾ, ਸ਼ਹਿਰ ਦੇ ਵਿੱਚ ਜਿਹੜੀ ਲਾਅ ਐਂਡ ਆਰਡਰ ਦੀ ਹਾਲਤ ਆ, ਆਪਾਂ ਦੇਖਦੇ ਹਾਂ ਵੀ ਕਿਵੇਂ ਅੱਜ ਬੱਚਾ ਕੋਈ ਵੀ ਜਾਂ ਬੀਬੀ ਘਰੋਂ ਬਾਹਰ ਆਉਂਦੀ ਆ ਤਾਂ ਉਹ ਉਹਦੇ ਮਨ ਵਿੱਚ ਇਹ ਨਹੀਂ ਹੈਗਾ ਕਿ ਮੈਂ ਮਤਲਬ ਘਰ ਠੀਕ ਠਾਕ ਵਾਪਸ ਪਹੁੰਚਾਂਗੀ। ਕਿਸੇ ਦੀਆਂ ਬਾਲੀਆਂ ਲਹਿ ਜਾਂਦੀਆਂ, ਕਿਸੇ ਦੀ ਝਪਟ ਹੋ ਜਾਂਦੀ ਆ, ਕਿਸ ਤਰ੍ਹਾਂ ਦਾ ਵੀ ਮਤਲਬ ਬਿਲਕੁਲ ਲਾਅ ਐਂਡ ਆਰਡਰ ਦੀ ਹਾਲਤ ਜਿਹੜੀ ਆ ਉਹ ਨਿਕੰਮੀ ਹੋ ਚੁੱਕੀ ਆ, ਸਰਕਾਰ ਫੇਲ ਹੈ ਇਸ ਮਾਮਲੇ ਵਿੱਚ। ਨਸ਼ਿਆਂ ਦਾ ਦੌਰ ਚੱਲ ਰਿਹਾ ਸ਼ਹਿਰ ਦੇ ਅੰਦਰ, ਚੋਰੀਆਂ ਡਕੈਤੀਆਂ ਦੀਆਂ ਆਪਾਂ ਪੇਪਰ ਦੇਖਦੇ ਹਾਂ, ਲੋਕਲ ਨਿਊਜ਼ ਦੇਖਦੇ ਹਾਂ ਤਾਂ ਕਿੰਨੀਆਂ ਚੋਰੀਆਂ ਦੀਆਂ ਵਾਰਦਾਤਾਂ ਹੁੰਦੀਆਂ ਗੀਆਂ ਆਪਾਂ ਦੇਖਦੇ ਹਾਂ। ਸੋ ਇਹ ਸਾਰੀਆਂ ਚੀਜ਼ਾਂ ਦੇ ਖਿਲਾਫ ਸਾਡਾ ਇੱਕ ਸਾਡਾ ਸਾਂਝਾ ਏਜੰਡਾ ਬਣਿਆ ਹੈਗਾ। ਉਸ ਏਜੰਡੇ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਲੋਕ ਰਾਏ ਨੂੰ ਲਾਮਬੰਦ ਕਰਾਂਗੇ ਔਰ ਇਸ ਕਾਰਪੋਰੇਸ਼ਨ ਤੇ ਕਬਜ਼ਾ ਕਰਾਂਗੇ।
ਇਹ ਸਾਡਾ ਸਾਂਝਾ ਏਜੰਡਾ। ਦੂਸਰਾ ਸਾਥੀ ਜੀ ਨੇ ਦੱਸਿਆ ਕਿ ਸਾਡਾ ਜਿਹੜਾ ਪ੍ਰੋਗਰਾਮ ਹੈ ਕਾਂਗਰਸ ਦਾ ਔਰ ਬਸਪਾ ਦਾ, ਉਹ ਨੈਸ਼ਨਲ ਲੈਵਲ ਤੇ ਵੀ ਕਾਫੀ ਹੱਦ ਤੱਕ ਉਹ ਸਾਡਾ ਏਜੰਡਾ ਸਾਂਝਾ ਕਾਮਨ ਸੈਂਸ ਦੇ ਨਾਲ ਚੱਲ ਰਿਹਾ। ਜਿਵੇਂ ਕਿ ਸੰਵਿਧਾਨ ਦਾ ਮੁੱਦਾ ਹੈਗਾ, ਸੰਵਿਧਾਨ ਨੂੰ ਲੈ ਕੇ ਬਸਪਾ ਤਾਂ ਛਿਆਨਵੇਂ ਵਿੱਚ ਇਹ ਨਹੀਂ ਨਾਅਰਾ ਦਿੱਤਾ ਸੀ ਬਸਪਾ ਨੇ ਕਿ ਸੰਵਿਧਾਨ ਕੇ ਸਨਮਾਨ ਮੇਂ ਬਸਪਾ ਹੈ ਮੈਦਾਨ। ਉਸ ਤੋਂ ਬਾਅਦ ਰਾਹੁਲ ਜੀ ਵੀ ਪਿਛਲੀਆਂ ਇਲੈਕਸ਼ਨ ਦੇ ਵਿੱਚ ਸੰਵਿਧਾਨ ਨੂੰ ਲੈ ਕੇ ਚੱਲਦੇ ਰਹੇ। ਸੋ ਇਹ ਕੁਝ ਏਜੰਡੇ ਨੂੰ ਲੈ ਕੇ ਸਾਡਾ ਆਪਸੀ ਤਾਲਮੇਲ ਬਣਿਆ ਹੈਗਾ। ਇਸ ਏਜੰਡੇ ਨੂੰ ਲੈ ਕੇ ਅਸੀਂ ਅੱਜ ਤੁਹਾਡੇ ਸਾਰਿਆਂ ਦੇ ਰੂਬਰੂ ਹੋਏ ਹਾਂ। ਇਸ ਏਜੰਡੇ ਨੂੰ ਲੈ ਕੇ ਅਸੀਂ ਸੰਗਤ ਦੇ ਵਿੱਚ ਵੀ, ਲੋਕਾਂ ਦੇ ਵਿੱਚ ਵੀ ਜਾਵਾਂਗੇ ਔਰ ਕਾਰਪੋਰੇਸ਼ਨ ਤੇ ਕਬਜ਼ਾ।
ਸਰ, ਜਿਹੜੇ ਉਮੀਦਵਾਰ ਆਪਣਾ ਖੜੇ ਕੀਤੇ ਆ, ਬਹੁਜਨ ਸਮਾਜ ਵੱਲੋਂ ਕਿੰਨੇ ਆ ਤੇ ਕਾਂਗਰਸ ਵੱਲੋਂ ਕਿੰਨੇ ਆ?
ਮੈਂ ਦੱਸਿਆ ਪਹਿਲਾਂ ਜੀ, ਬਹੁਜਨ ਸਮਾਜ ਪਾਰਟੀ ਵੱਲੋਂ ਸੱਤ ਉਮੀਦਵਾਰ ਨੇ ਔਰ ਕਾਂਗਰਸ ਵੱਲੋਂ ਤਰਤਾਲੀ ਤਰਤਾਲੀ।
ਹਾਂਜੀ, ਉਮੇਸ਼ ਪੌਲ ਜੀ।